ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਤੀਹਵਾਂ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਦੋ ਬੰਦਿਆਂ ਨੇ ਉਸ ਮੋਟਰਸਾਈਕਲ ਵਾਲੇ ਮੁੰਡੇ ਨੂੰ ਦੋਵਾਂ ਬਾਹਾਂ ਤੋਂ ਫੜਿਆ ਹੋਇਆ ਸੀ। ਉਹ ਬੋਲਿਆ, ਠੀਕ ਹੋ ਬਾਪੂ ਜੀ ਤੁਸੀਂ? ਠੀਕ ਹੋ ਨਾ? ਚਲੋ ਆਪਾਂ ਹਸਪਤਾਲ ਚੱਲਦੇ ਹਾਂ, ਮੈਂ ਕਰਦਾ ਟੈਕਸੀ ਨੂੰ ਫੋਨ। ਨਹੀਂ ਨਹੀਂ ਕਾਕਾ, ਠੀਕ ਆ ਮੈਂ, ਆ ਨਾਲ ਹੀ ਮੇਰਾ ਘਰ ਆ। ਉਹ ਦੱਸ ਹੀ ਰਹੇ ਸਨਗੇ, ਉਹ ਗੁਆਂਢੀ ਮੁੰਡਾ ਵੀ ਆ ਗਿਆ। ਉਸਨੇ ਗੱਡੀ ਸੜਕ ਦੇ ਵਿੱਚ ਹੀ ਕਾਰ ਖੜੀ ਕਰ ਦਿੱਤੀ ਤੇ ਉਸਨੇ ਗਰੇਵਾਲ ਸਾਹਿਬ ਨੂੰ ਦੇਖ ਕੇ ਘਬਰਾ ਗਿਆ। ਕੀ ਹੋ ਗਿਆ ਅੰਕਲ ਜੀ ਤੁਹਾਨੂੰ? ਤੁਸੀਂ ਘਰ ਨਹੀਂ ਪਹੁੰਚੇ ਅਜੇ ਤੱਕ? ਕੀ ਗੱਲ ਹੋ ਗਈ? ਆ ਕੀ ਹੋਇਆ? ਉਹ ਇੱਕੋ ਸਾਹੀ ਬੋਲ ਗਿਆ। ਕੁਛ ਨਹੀਂ ਪੁੱਤ, ਬਸ ਆ ਮੁੰਡੇ ਦਾ ਮੋਟਰਸਾਈਕਲ ਮੇਰੇ ਵਿੱਚ ਵੱਜਾ ਤੇ ਮੈਂ ਡਿੱਗ ਪਿਆ, ਲੱਗਦਾ ਗੁੱਝੀ ਸੱਟ ਵੱਜ ਗਈ, ਮੇਰੇ ਤੋਂ ਉੱਠਿਆ ਵੀ ਨਹੀਂ ਜਾ ਰਿਹਾ। ਉਹ ਉੱਠਣ ਦੀ ਕੋਸ਼ਿਸ਼ ਕਰਨ ਲੱਗੇ ਪਰ ਉੱਠ ਨਾ ਸਕੇ। ਆਓ ਤੁਸੀਂ ਮੇਰੀ ਕਾਰ 'ਚ ਬੈਠੋ, ਆਪਾਂ ਹਸਪਤਾਲ ਚੱਲਦੇ ਹਾਂ, ਨਾਲੇ ਇਸ ਦੇ ਖਿਲਾਫ ਥਾਣੇ 'ਚ ਰਿਪੋਰਟ ਲਿਖਵਾ ਦਿੰਦੇ ਹਾਂ। ਉਹ ਮੋਟਰਸਾਈਕਲ ਵਾਲੇ ਮੁੰਡੇ ਵੱਲ ਘੂਰਦਾ ਹੋਇਆ ਬੋਲਿਆ। ਨਾ ਪੁੱਤ ਨਾ, ਇਸ ਦਾ ਕੋਈ ਕਸੂਰ ਨਹੀਂ, ਇਹ ਤਾਂ ਮੇਰੇ ਹੀ ਕਰਮ ਨੇ, ਗਰੇਵਾਲ ਸਾਹਿਬ ਬੋਲੇ। ਬਾਪੂ ਜੀ, ਮੇਰਾ ਵੀ ਕੋਈ ਕਸੂਰ ਨਹੀਂ ਸੀ, ਉਹ ਸਾਹਮਣੇ ਤੋਂ ਕਾਰ ਬਹੁਤ ਤੇਜ਼ ਨਾਲ ਆ ਰਹੀ ਸੀ, ਉਸੇ ਕਰਕੇ ਮੇਰਾ ਹੈਂਡਲ ਘੁੰਮ ਗਿਆ ਤੇ ਮੈਂ ਤੁਹਾਡੇ ਵਿੱਚ ਵੱਜ ਗਿਆ। ਚਲੋ ਮੈਂ ਵੀ ਚੱਲਦਾ ਤੁਹਾਡੇ ਨਾਲ ਹਸਪਤਾਲ ਤੇ ਸਾਰਾ ਖਰਚਾ ਵੀ ਮੈਂ ਕਰ ਦੇਵਾਂਗਾ। ਉਹ ਆਪਣੇ ਵੱਲੋਂ ਪੂਰੀ ਹਮਦਰਦੀ ਦਿਖਾ ਰਿਹਾ ਸੀ। ਨਹੀਂ ਨਹੀਂ ਬੇਟਾ, ਤੁਸੀਂ ਘਰ ਜਾਓ ਆਪਣੇ, ਮੈਨੂੰ ਸਾਂਭਣ ਵਾਲੇ ਆ ਗਏ ਨੇ, ਠੀਕ ਆ ਮੈਂ ਵੀ ਹੁਣ। ਉਹਨਾਂ ਨੂੰ ਠੀਕ ਬੋਲਦੇ ਦੇਖ ਸਭ ਨੂੰ ਹੌਸਲਾ ਜਿਹਾ ਹੋ ਗਿਆ ਕਿ ਉਹ ਠੀਕ ਹਨ। ਉਹ ਮੁੰਡਾ ਆਪਣਾ ਫੋਨ ਨੰਬਰ ਵੀ ਲਿਖਵਾਉਣ ਲੱਗਾ ਸੀ। ਉਸਨੇ ਕਿਹਾ, ਬਾਪੂ ਜੀ ਮੇਰੀ ਅਗਲੇ ਹਫ਼ਤੇ ਦੀ ਕੈਨੇਡਾ ਦੀ ਫਲਾਈਟ ਆ, ਤੁਸੀਂ ਮੇਰਾ ਫੋਨ ਨੰਬਰ ਰੱਖ ਲਓ, ਕਿਸੇ ਕਿਸਮ ਦੀ ਜ਼ਰੂਰਤ ਹੋਈ ਤਾਂ ਦੱਸ ਦੇਣਾ ਪਲੀਜ਼। ਉਸਦੇ ਮੂੰਹ ਤੇ ਵੀ ਘਬਰਾਹਟ ਸਾਫ਼ ਦਿਖਾਈ ਦੇ ਰਹੀ ਸੀ, ਪਰ ਗਰੇਵਾਲ ਸਾਹਿਬ ਨੇ ਉਸ ਨੂੰ ਭੇਜ ਦਿੱਤਾ ਤੇ ਨੰਬਰ ਵੀ ਨਾ ਲਿਆ। ਜਾਂਦੇ ਵਕਤ ਉਹ ਮੁੰਡਾ ਉਹਨਾਂ ਤੋਂ ਮਾਫੀ ਮੰਗਦਾ ਹੋਇਆ ਪੈਰੀਂ ਹੱਥ ਵੀ ਲਗਾ ਗਿਆ ਤੇ ਆਪਣਾ ਕੰਬਦਾ ਹੱਥ ਉਸਦੇ ਮੋਢੇ ਤੇ ਧਰ ਦਿੱਤਾ। ਫਿਰ ਉਹਨਾਂ ਨੂੰ ਕਾਰ ਵਿੱਚ ਬਿਠਾਇਆ ਤੇ ਹਸਪਤਾਲ ਲੈ ਕੇ ਜਾਣ ਲੱਗੇ, ਪਰ ਗਰੇਵਾਲ ਸਾਹਿਬ ਨੇ ਫੇਰ ਕਿਹਾ, ਨਹੀਂ ਪੁੱਤ, ਮੈਂ ਠੀਕ ਹਾਂ, ਮੈਂ ਨਹੀਂ ਜਾਣਾ ਹਸਪਤਾਲ, ਪਹਿਲਾਂ ਤੇਰੀ ਆਂਟੀ ਕੋਲ ਚੱਲਦੇ ਹਾਂ, ਨਹੀਂ ਤਾਂ ਉਹ ਘਬਰਾ ਜਾਏਗੀ ਤੇ ਬਿਮਾਰ ਪੈ ਜਾਵੇਗੀ। ਉਹਨਾਂ ਨੂੰ ਆਪਣੇ ਨਾਲੋਂ ਕਿਤੇ ਵੱਧ ਜੀਤਾ ਦੀ ਬਹੁਤੀ ਫਿਕਰ ਸੀ। ਉਹ ਘਰ ਗਏ ਤੇ ਕੁਲਜੀਤ ਵਾਲੇ ਵੀਲ ਚੇਅਰ ਤੇ ਹੀ ਬਿਠਾ ਕੇ ਉਹਨਾਂ ਨੂੰ ਕੁਲਜੀਤ ਕੌਰ ਕੋਲ ਲੈ ਗਏ। ਉਹ ਉਹਨਾਂ ਨੂੰ ਵੀਲ ਚੇਅਰ ਤੇ ਬੈਠਾ ਦੇਖ ਕੇ ਘਬਰਾ ਗਈ। ਉਸ ਦੇ ਮੂੰਹੋਂ ਨਿਕਲਿਆ, ਹਾਏ ਮੈਂ ਮਰ ਗਈ ਆਂ, ਆ ਕੀ ਹੋਇਆ?
ਵੇ ਤੂੰ ਆਪਣੇ ਅੰਕਲ ਜੀ ਨੂੰ ਇਹ ਤੇ ਕਿਉਂ ਬਿਠਾਇਆ? ਉਸਦੇ ਹੰਝੂ ਡਿੱਗਣ ਲੱਗੇ, ਪਰ ਉਹ ਵਿਚਾਰੀ ਵੀ ਉੱਠਣ ਤੋਂ ਅਸਮਰੱਥ ਸੀ। ਉਹਨਾਂ ਵੱਲ ਦੇਖ ਕੇ ਰੋਣ ਲੱਗੀ। ਮੁੰਡੇ ਨੇ ਉਹਨਾਂ ਦੀ ਕੁਰਸੀ ਕੁਲਜੀਤ ਦੇ ਕੋਲ ਨੂੰ ਕਰ ਦਿੱਤੀ ਤਾਂ ਗਰੇਵਾਲ ਸਾਹਿਬ ਨੇ ਆਪਣੀ ਪਤਨੀ ਦਾ ਹੱਥ ਫੜ ਲਿਆ ਤੇ ਬੋਲੇ, ਜੀਤਾ, ਲੱਗਦਾ ਸੱਟ ਜ਼ਿਆਦਾ ਵੱਜ ਗਈ ਆ। ਮੈਂ ਹਸਪਤਾਲ ਜਾ ਕੇ ਦਿਖਾ ਆਵਾਂ ਡਾਕਟਰ ਨੂੰ। ਇਹ ਤਾਂ ਮੈਨੂੰ ਉੱਥੋਂ ਹੀ ਲੈ ਕੇ ਚੱਲਿਆ ਸੀ, ਪਰ ਮੈਂ ਸੋਚਿਆ ਤੂੰ ਪਤਾ ਨਹੀਂ ਕੀ ਸੋਚੇਂਗੀ, ਕਿਤੇ ਐਵੇਂ ਹੀ ਨਾ ਘਬਰਾ ਜਾਈਂ, ਤਾਂ ਕਰਕੇ ਪਹਿਲਾਂ ਤੇਰੇ ਕੋਲ ਆ ਗਿਆ। ਆਖਦੇ ਹੋਏ ਉਹ ਜੀਤਾ ਦੇ ਮੂੰਹ ਵੱਲ ਦੇਖਣ ਲੱਗੇ ਤੇ ਉਹਨਾਂ ਦੀਆਂ ਬੁੱਢੀਆਂ ਅੱਖਾਂ ਵੀ ਛਲਕ ਪਈਆਂ। ਲੈ, ਤੁਸੀਂ ਮੈਨੂੰ ਐਨੀ ਕਮਜ਼ੋਰ ਸਮਝ ਲਿਆ? ਲੱਤ ਹੀ ਟੁੱਟੀ ਆ ਮੇਰੀ, ਜਜ਼ਬਾ ਪੂਰਾ ਤੁਹਾਡੀ ਸਰਦਾਰਨੀ 'ਚ। ਤੁਸੀਂ ਐਵੇਂ ਨਾ ਸੋਚੀ ਜਾਇਆ ਕਰੋ ਮੇਰੇ ਬਾਰੇ। ਜਾਓ, ਤੁਸੀਂ ਪਹਿਲਾਂ ਹਸਪਤਾਲ ਜਾਵੋ, ਉਹ ਹਿੰਮਤ ਦਿਖਾਉਂਦੀ ਹੋਈ ਬੋਲੀ ਤੇ ਉਹ ਗਵੰਡੀ ਮੁੰਡਾ ਹੋਰ ਦੋ ਜਣਿਆਂ ਦੀ ਮਦਦ ਨਾਲ ਗਰੇਵਾਲ ਸਾਹਿਬ ਨੂੰ ਕਾਰ 'ਚ ਬਿਠਾ ਕੇ ਹਸਪਤਾਲ ਲੈ ਗਏ। ਤਕਦੀਰ ਤੋਂ ਵੀ ਆਪਣੇ ਨਾਨਾ ਜੀ ਦੀ ਹਾਲਤ ਦੇਖਣ ਨਾ ਗਈ। ਉਸਨੇ ਰੋਂਦਿਆਂ ਦੀਪੀ ਨੂੰ ਫੋਨ ਕੀਤਾ ਤੇ ਉਹ ਵੀ ਦਫ਼ਤਰੋਂ ਛੁੱਟੀ ਲੈ ਕੇ ਹਸਪਤਾਲ ਜਾਣ ਲਈ ਕਾਰ 'ਚ ਆ ਬੈਠੇ। ਗਰੇਵਾਲ ਸਾਹਿਬ ਨੂੰ ਕਾਰ ਵਿੱਚੋਂ ਬਾਹਰ ਕੱਢ ਕੇ ਸਟ੍ਰੈਚਰ ਤੇ ਲਿਟਾ ਦਿੱਤਾ। ਉਹ ਹਿਲਜੁਲ ਹੋਣ ਕਰਕੇ ਦਰਦ ਨਾਲ ਕਰਾਹ ਰਹੇ ਸਨ। ਡਾਕਟਰ ਨੇ ਚੈੱਕ ਕਰਕੇ ਲੱਕ ਦਾ ਐਕਸ-ਰੇ ਕਰਵਾਉਣ ਨੂੰ ਕਿਹਾ। ਜਦੋਂ ਉਹ ਐਕਸ-ਰੇ ਕਰਵਾ ਰਹੇ ਸਨ ਤਾਂ ਦੀਪੀ ਵੀ ਪਹੁੰਚ ਗਈ। ਨਾਲ ਆਏ ਮੁੰਡਿਆਂ ਨੇ ਉਸ ਨੂੰ ਪਹਿਚਾਨ ਲਿਆ। ਉਹਨਾਂ ਵਿੱਚੋਂ ਇੱਕ ਬੋਲਿਆ, ਇੱਧਰ ਆ ਜਾਓ ਦੀਦੀ, ਅੰਕਲ ਜੀ ਇੱਧਰ ਹਨ, ਐਕਸ-ਰੇ ਹੋ ਰਿਹਾ ਉਹਨਾਂ ਦਾ। ਗੱਲਬਾਤ ਤਾਂ ਉਹ ਬਿਲਕੁਲ ਠੀਕ ਕਰ ਰਹੇ ਹਨ, ਪਰ ਸ਼ਾਇਦ ਚੂਲੇ ਦੀ ਹੱਡੀ। ਉਸ ਦੀ ਗੱਲ ਕੱਟਦਿਆਂ ਹੋਇਆਂ ਦੂਜਾ ਮੁੰਡਾ ਬੋਲਿਆ, ਕੁਛ ਨਹੀਂ ਹੋਇਆ ਦੀਦੀ, ਉਹਨਾਂ ਨੂੰ ਲੱਗਦਾ ਡਿੱਗਣ ਕਾਰਨ ਚੂਲੇ ਤੇ ਗੁੱਝੀ ਸੱਟ ਵੱਜੀ ਆ, ਜਲਦੀ ਹੀ ਠੀਕ ਹੋ ਜਾਣਾ ਉਹਨਾਂ ਨੇ, ਤੁਸੀਂ ਘਬਰਾਓ ਨਾ। ਉਹ ਦੂਜੇ ਮੁੰਡੇ ਨੂੰ ਘੂਰਦਾ ਹੋਇਆ ਬੋਲਿਆ। ਦੀਪੀ ਕੁਛ ਨਾ ਬੋਲੀ। ਉਸ ਦੀਆਂ ਅੱਖਾਂ 'ਚੋਂ ਮੋਤੀਆਂ ਵਾਂਗ ਕਿਰਦੇ ਹੰਝੂ ਉਸ ਦੇ ਅੰਦਰਲੀ ਪੀੜਾ ਨੂੰ ਬਿਆਨ ਕਰ ਰਹੇ ਸਨ। ਉਹ ਸੁੱਖੀ ਨੂੰ ਫੋਨ ਕਰਨ ਲੱਗੀ, ਪਰ ਐਨੇ ਨੂੰ ਗਰੇਵਾਲ ਸਾਹਿਬ ਨੂੰ ਐਕਸਰੇ ਤੋਂ ਬਾਅਦ ਬਾਹਰ ਲੈ ਆਏ। ਦੀਪੀ ਨੇ ਫਟਾਫਟ ਨਾਲ ਫੋਨ ਬੈਗ 'ਚ ਪਾਇਆ ਤੇ ਆਪਣੇ ਤੇ ਕਾਬੂ ਪਾ ਤੇ ਆਪਣੇ ਪਿਓ ਨੂੰ ਚਿੰਬੜ ਗਈ। ਠੀਕ ਹੋ ਪਾਪਾ ਤੁਸੀਂ? ਮੈਂ ਤੁਹਾਨੂੰ ਕਿਹਾ ਸੀ ਨਾ ਕਿ ਇਕੱਲੇ ਨਾ ਜਾਇਓ, ਤੁਸੀਂ ਕਿਹੜਾ ਮੇਰੀ ਮੰਨਦੇ ਹੋ? ਮੈਨੂੰ ਦੱਸੋ ਕਿੱਥੇ ਲੱਗੀ ਤੁਹਾਡੇ ਸੱਟ, ਕਿੱਥੇ ਹੋ ਰਿਹਾ ਦਰਦ? ਉਹ ਅੱਖਾਂ 'ਚ ਆਏ ਹੰਝੂ ਸਾਫ਼ ਕਰਦੀ ਬੋਲੀ, ਆ ਪੁੜੇ 'ਚ ਦਰਦ ਹੋ ਰਿਹਾ, ਐਵੇਂ ਲੱਗਦਾ ਜਿਵੇਂ ਅੰਦਰੋਂ ਮਾਸ ਫਟ ਗਿਆ ਜਾਂ ਫਿਰ ਹੱਡੀ ਕਰੈਕ ਹੋ ਗਈ।
ਮੈਂ ਤਾਂ ਤੇਰਾ ਕੰਮ ਸੌਖਾ ਕਰ ਰਿਹਾ ਸੀ, ਪਰ ਹੁਣ ਹੋਰ ਔਖਾ ਕਰਤਾ। ਉਹ ਅੱਖਾਂ ਭਰੀ ਦੀਪੀ ਵੱਲ ਦੇਖ ਰਹੇ ਸਨ ਤੇ ਦੀਪੀ ਨੇ ਉਹਨਾਂ ਦਾ ਹੱਥ ਆਪਣੇ ਹੱਥ 'ਚ ਫੜਿਆ ਹੋਇਆ ਸੀ। ਉਹਨਾਂ ਨੂੰ ਕਮਰੇ 'ਚ ਸ਼ਿਫਟ ਕਰ ਦਿੱਤਾ ਗਿਆ ਕਿਉਂਕਿ ਦੀਪੀ ਨੂੰ ਪਤਾ ਸੀ ਕਿ ਪਾਪਾ ਜੀ ਬਹੁਤਾ ਸ਼ੋਰ ਸ਼ਰਾਬਾ ਪਸੰਦ ਨਹੀਂ ਸੀ ਕਰਦੇ, ਇਸ ਲਈ ਉਹਨਾਂ ਨੇ ਸਪੈਸ਼ਲ ਰੂਮ ਲੈ ਲਿਆ ਸੀ। ਕੁਝ ਦੇਰ ਬਾਅਦ ਹੀ ਐਕਸਰੇ ਦੀ ਰਿਪੋਰਟ ਆ ਗਈ ਤਾਂ ਪਤਾ ਲੱਗਾ ਕਿ ਗਰੇਵਾਲ ਸਾਹਿਬ ਦੇ ਚੂਲੇ ਦੀ ਹੱਡੀ ਕ੍ਰੈਕ ਹੋ ਗਈ ਆ ਤੇ ਆਪਰੇਸ਼ਨ ਕਰਨਾ ਪਵੇਗਾ। ਡਾਕਟਰ ਨੇ ਗਰੇਵਾਲ ਸਾਹਿਬ ਨੂੰ ਕਿਹਾ, ਬਾਪੂ ਜੀ ਫਿਕਰ ਨਾ ਕਰੋ, ਤੁਹਾਡੀ ਥੋੜ੍ਹੀ ਜਿਹੀ ਹੱਡੀ ਕ੍ਰੈਕ ਹੋ ਗਈ ਆ, ਆਪਾਂ ਨੇ ਆਪਰੇਸ਼ਨ ਕਰਕੇ ਪਲੇਟ ਪਾ ਦੇਣੀ ਆ ਤੇ ਤੁਸੀਂ ਹਫ਼ਤੇ ਤੱਕ ਸਹਾਰਾ ਲੈ ਕੇ ਚੱਲ ਫਿਰ ਸਕਦੇ ਹੋ। ਤੁਸੀਂ ਹੌਸਲਾ ਰੱਖੋ। ਤੁਸੀਂ ਮੈਨੂੰ ਜਲਦੀ ਠੀਕ ਕਰ ਦੇਵੋ ਡਾਕਟਰ ਸਾਹਿਬ, ਮੈਂ ਆਪਣੀ ਪਤਨੀ ਦੀ ਦੇਖਭਾਲ ਵੀ ਕਰਨੀ ਆ ਘਰ ਜਾ ਕੇ। ਤੁਸੀਂ ਜਲਦੀ ਆਪਰੇਸ਼ਨ ਕਰੋ ਤੇ ਮੈਨੂੰ ਘਰ ਭੇਜੋ, ਉਹ ਮੇਰੀ ਫਿਕਰ ਕਰਦੀ ਹੋਵੇਗੀ। ਉਹ ਹੱਥ ਜੋੜਦੇ ਹੋਏ ਡਾਕਟਰ ਨੂੰ ਕਹਿ ਰਹੇ ਸਨ। ਸਾਰੇ ਉਹਨਾਂ ਦੇ ਮੂੰਹ ਵੱਲ ਦੇਖ ਰਹੇ ਸਨ। ਕਿੰਨੀ ਫਿਕਰ ਤੇ ਪਰਵਾਹ ਸੀ ਉਹਨਾਂ ਨੂੰ ਇਸ ਉਮਰੇ ਵੀ ਆਪਣੀ ਪਤਨੀ ਦੀ, ਜਦਕਿ ਉਹ ਆਪ ਵੀ ਬੈੱਡ ਤੋਂ ਉੱਠ ਨਹੀਂ ਸਕਦੇ ਸਨ। ਉਹਨਾਂ ਨੂੰ ਹਸਪਤਾਲ ਦਾਖਲ ਕਰ ਲਿਆ ਗਿਆ ਤੇ ਆਪਰੇਸ਼ਨ ਦੀ ਤਿਆਰੀ ਹੋਣ ਲੱਗੀ। ਦੀਪੀ ਨੇ ਸੁੱਖੀ ਨੂੰ ਫੋਨ ਕੀਤਾ। ਸੁੱਖੀ, ਹੈਲੋ। ਦੀਪੀ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਸੁੱਖੀ, ਸਤਿ ਸ਼੍ਰੀ ਅਕਾਲ ਮੇਰੀ ਲਾਡੋ, ਠੀਕ ਆ, ਤੂੰ ਆਪਣਾ ਸੁਣਾ, ਕੀ ਹਾਲ ਆ? ਦੀਪੀ, ਮੈਂ ਤਾਂ ਠੀਕ ਹਾਂ ਦੀਦੀ, ਤੁਸੀਂ ਦੱਸੋ ਠੀਕ ਹੋ, ਬੱਚੇ ਠੀਕ ਨੇ? ਦੀਪੀ ਸਿੱਧਾ ਹੀ ਦੱਸਣਾ ਠੀਕ ਨਾ ਸਮਝਿਆ। ਸੁੱਖੀ, ਹਾਂ ਹਾਂ ਸਭ ਠੀਕ ਹਨ, ਪਰ ਮੇਰੀ ਡਿਸਕ ਦੀ ਤਕਲੀਫ ਬਹੁਤ ਵੱਧ ਗਈ ਆ। ਮੈਂ ਪਾਪਾ ਜੀ ਨੂੰ ਫੋਨ ਕੀਤਾ ਸੀ, ਅੱਜ ਉਹਨਾਂ ਚੁੱਕਿਆ ਨਹੀਂ। ਅੱਗੇ ਬੈਕ ਕਾਲ ਕਰ ਦਿੰਦੇ ਸਨ, ਪਰ ਅੱਜ ਉਹ ਵੀ ਨਹੀਂ ਕੀਤੀ। ਜਾਣਾ ਸੀ ਉਹਨਾਂ ਨੇ ਕਿਤੇ। ਦੀਪੀ, ਕਿਵੇਂ ਚੱਕਦੇ ਫੋਨ ਦੀਦੀ, ਪਾਪਾ ਜੀ ਮੰਮੀ ਦੀ ਦਵਾਈ ਲੈਣ ਡਾਕਟਰ ਕੋਲ ਗਏ ਸੀ ਤੇ ਆਉਂਦੇ ਵਕਤ ਘਰ ਦੇ ਮੋੜ ਕੋਲ ਹੀ ਕੋਈ ਮੋਟਰਸਾਈਕਲ ਵਾਲਾ ਟੱਕਰ ਮਾਰ ਗਿਆ ਤੇ ਪਾਪਾ ਜੀ ਦਾ ਚੂਲਾ ਫ੍ਰੈਕਚਰ ਹੋ ਗਿਆ। ਸੁੱਖੀ, ਹਾਏ ਰੱਬਾ, ਆ ਕੀ ਹੋ ਗਿਆ? ਸਾਡੀ ਮਾਂ ਤਾਂ ਪਹਿਲਾਂ ਹੀ ਮੰਜੇ ਤੇ ਪਈ ਆ ਤੇ ਹੁਣ ਸਾਡਾ ਬਾਪ ਵੀ। ਉਸ ਦਾ ਰੋਣਾ ਨਿਕਲ ਆਇਆ। ਦੀਪੀ, ਰੋਵੋ ਨਾ ਤੁਸੀਂ ਦੀਦੀ, ਡਾਕਟਰ ਨੇ ਕਿਹਾ ਹੈ ਕਿ ਉਹ ਜਲਦੀ ਠੀਕ ਹੋ ਜਾਣਗੇ। ਆਪਰੇਸ਼ਨ ਕਰਕੇ ਪਲੇਟਾਂ ਪਾ ਦੇਣੀਆਂ ਤੇ ਹਫ਼ਤੇ ਦੇ ਵਿੱਚ ਹੀ ਉਹ ਸਹਾਰੇ ਨਾਲ ਤੁਰ ਫਿਰ ਸਕਣਗੇ। ਸੁੱਖੀ, ਹੱਦ ਹੋ ਗਈ ਤੇਰੇ ਵਾਲੀ ਵੀ ਦੀਪੀ, ਆਪਰੇਸ਼ਨ ਤੋਂ ਬਾਅਦ ਚੱਲਣਾ ਕਿਤੇ ਸੌਖਾ ਹੁੰਦਾ, ਉਹ ਵੀ ਇਸ ਉਮਰੇ। ਪਤਾ ਨਹੀਂ ਰੱਬ ਕਿਹੜੀ ਸਜ਼ਾ ਦੇ ਰਿਹਾ ਸਾਡੇ ਮਾਂ-ਬਾਪ ਨੂੰ। ਹੁਣ ਤੱਕ ਸਭ ਦਾ ਭਲਾ ਕੀਤਾ ਉਹਨਾਂ ਨੇ ਤਾਂ। ਮੈਂ ਵੀ ਆ ਰਹੀ ਹਾਂ ਬੇਟੇ ਨੂੰ ਲੈ ਕੇ ਹੁਣੇ। ਦੀਪੀ, ਨਹੀਂ ਦੀਦੀ, ਅੱਜ ਦੀ ਮੈਂ ਛੁੱਟੀ ਲੈ ਲਈ ਆ। ਬਲਦੇਵ ਜੀਜਾ ਜੀ ਤੇ ਜਸਮੀਲ ਭੈਣ ਵੀ ਇੱਥੇ ਹੀ ਹਨ।
ਤੁਸੀਂ ਕੱਲ੍ਹ ਨੂੰ ਆ ਜਾਇਓ, ਮੈਂ ਤੁਹਾਡੀ ਫੋਨ ਤੇ ਗੱਲ ਕਰਵਾ ਦੇਵਾਂਗੀ ਪਾਪਾ ਜੀ ਦੇ ਨਾਲ। ਚੰਗਾ, ਫਿਰ ਮੈਂ ਫੋਨ ਕਰਾਂਗੀ। ਸੁੱਖੀ, ਚੰਗਾ ਭੈਣੇ, ਮੇਰੀ ਗੱਲ ਜ਼ਰੂਰ ਕਰਵਾਈ ਪਾਪਾ ਜੀ ਨਾਲ। Okay, bye. Phone ਕੱਟਣ ਤੋਂ ਬਾਅਦ ਸੁੱਖੀ ਬਹੁਤ ਰੋਂਦੀ ਆ। ਉਸ ਦੀ ਬੇਟੀ ਰਵਨਜੋਤ ਉਸ ਨੂੰ ਚੁੱਪ ਕਰਵਾਉਂਦੀ ਆਪ ਹੀ ਰੋਣ ਲੱਗ ਜਾਂਦੀ ਆ, ਕਿਉਂਕਿ ਆਪਣੇ ਪਿਤਾ ਤੋਂ ਬਾਅਦ ਉਸ ਨੂੰ ਆਪਣੇ ਨਾਨਾ ਜੀ ਦਾ ਬਹੁਤ ਸਹਾਰਾ ਸੀ। ਗਰੇਵਾਲ ਸਾਹਿਬ ਨੇ ਸੁੱਖੀ ਨਾਲ ਗੱਲ ਕੀਤੀ ਤੇ ਕਿਹਾ, ਘਬਰਾਉਣਾ ਨਹੀਂ ਪੁੱਤ, ਮੁਸੀਬਤਾਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ। ਮੇਰੀ ਹੋਈ ਆ ਡਾਕਟਰ ਨਾਲ ਗੱਲ, ਉਹ ਕਹਿੰਦਾ ਸਰਦਾਰ ਸਾਹਿਬ ਹਫ਼ਤੇ 'ਚ ਹੀ ਤੁਹਾਨੂੰ ਤੋਰ ਕੇ ਘਰ ਭੇਜਾਂਗੇ। ਪਿਓ ਨਾਲ ਗੱਲ ਕਰਕੇ ਉਸ ਨੂੰ ਥੋੜ੍ਹੀ ਤਸੱਲੀ ਹੋਈ। ਫਿਰ ਉਸਨੇ ਉਸਦੇ ਬੇਟੇ ਦਾ ਫੋਨ ਵੀ ਆਇਆ ਤਾਂ ਉਹਨਾਂ ਸਭ ਕੁਝ ਉਸ ਨੂੰ ਦੱਸ ਦਿੱਤਾ। ਉਹ ਵੀ ਸੁਣ ਕੇ ਪਰੇਸ਼ਾਨ ਹੋਇਆ, ਪਰ ਉਸ ਦਾ ਆਉਣਾ ਮੁਸ਼ਕਿਲ ਸੀ ਕਿਉਂਕਿ ਉਹ ਵੀ ਆਪਣੀ ਧੀ ਕੋਲ ਅਮਰੀਕਾ ਗਏ ਹੋਏ ਸਨ, ਕਿਉਂਕਿ ਉਹਨਾਂ ਦਾ ਜਵਾਈ ਵੀ ਬਿਮਾਰ ਸੀ ਉੱਥੇ। ਉੱਥੋਂ ਦੇ ਹਾਲਾਤ ਕਰੋਨਾ ਕਰਕੇ ਬਹੁਤ ਖਰਾਬ ਸਨ। ਕੁਝ ਵੀ ਵਕਤ ਲਈ ਫਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ ਸਨ। ਜੇ ਕੋਈ ਉਧਰ ਤੋਂ ਆਉਂਦਾ ਵੀ ਤਾਂ ਉਸ ਨੂੰ ਦੋ ਮਹੀਨੇ ਲਈ ਬੰਦ ਕਰ ਦਿੱਤਾ ਜਾਂਦਾ, ਕਿਸੇ ਨੂੰ ਮਿਲਣ ਨਾ ਦਿੱਤਾ ਜਾਂਦਾ, ਛੱਤੀ ਤਰ੍ਹਾਂ ਦੇ ਟੈਸਟ ਕੀਤੇ ਜਾਂਦੇ। ਅੰਦਰੋਂ ਅੰਦਰੀ ਤਾਂ ਗਰੇਵਾਲ ਸਾਹਿਬ ਵੀ ਇਹੀ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਆਵੇ ਤੇ ਮੈਨੂੰ ਸੰਭਾਲੇ। ਧੀਆਂ ਮਾਂ ਨੂੰ ਤਾਂ ਸੰਭਾਲ ਸਕਦੀਆਂ, ਪਰ ਪਿਤਾ ਨੂੰ ਸਾਂਭਣਾ ਥੋੜਾ ਮੁਸ਼ਕਿਲ ਹੁੰਦਾ, ਕਿਉਂਕਿ ਪਿਓ ਧੀ ਦਾ ਵੀ ਕੋਈ ਪਰਦਾ ਹੁੰਦਾ। ਖੈਰ, ਡਾਕਟਰ ਦੇ ਮੁਤਾਬਿਕ ਗਰੇਵਾਲ ਸਾਹਿਬ ਦਾ ਆਪਰੇਸ਼ਨ ਤਾਂ ਠੀਕ ਠਾਕ ਹੋ ਗਿਆ ਸੀ। ਜਦ ਉਹਨਾਂ ਨੂੰ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਲਿਆਂਦਾ ਗਿਆ ਤਾਂ ਦੀਪੀ ਉਹਨਾਂ ਦਾ ਪੀਲਾ ਭੁੱਖ ਹੋਇਆ ਚਿਹਰਾ ਦੇਖ ਇੱਕ ਵਾਰ ਤਾਂ ਘਬਰਾ ਹੀ ਗਈ ਸੀ। ਉਸਨੇ ਤਰਸਾਈਆਂ ਹੋਈਆਂ ਨਜ਼ਰਾਂ ਨਾਲ ਆਪਣੇ ਪਿਓ ਵੱਲ ਦੇਖਿਆ, ਉਹਨਾਂ ਦੇ ਮੱਥੇ ਤੇ ਪਿਆਰ ਨਾਲ ਹੱਥ ਫੇਰਿਆ ਤੇ ਪੁੱਛਿਆ, ਠੀਕ ਹੋ ਪਾਪਾ ਜੀ ਤੁਸੀਂ? ਪਰ ਉਹਨਾਂ ਸਿਰਫ ਅੱਖਾਂ ਖੋਲੀਆਂ ਤੇ ਫਿਰ ਬੰਦ ਕਰ ਲਈਆਂ। ਦੀਪੀ ਤੋਂ ਰਿਹਾ ਨਾ ਗਿਆ। ਉਹ ਇੱਕ ਵਾਰ ਆਪਣੇ ਪਿਓ ਦੇ ਮੂੰਹੋਂ ਕੁਝ ਸੁਣਨਾ ਚਾਹੁੰਦੀ ਸੀ। ਉਹ ਫੇਰ ਉਹਨਾਂ ਦੇ ਮੱਥੇ ਤੇ ਹੱਥ ਫੇਰਦੀ ਬੋਲੀ, ਪਾਪਾ, ਪਾਪਾ ਜੀ, ਮੈਂ ਦੀਪੀ, ਠੀਕ ਹੋ ਤੁਸੀਂ? ਬੋਲੋ ਪਾਪਾ, ਪਲੀਜ਼ ਕੁਛ ਤਾਂ ਬੋਲੋ। ਆਖਦੀ ਹੋਈ ਉਹ ਭਰੀਆਂ ਅੱਖਾਂ ਨਾਲ ਉਹਨਾਂ ਦੇ ਸਟ੍ਰੈਚਰ ਦੇ ਕੋਲ ਖੜੀ ਸੀ। ਗਰੇਵਾਲ ਸਾਹਿਬ ਸਭ ਸੁਣ ਰਹੇ ਸਨ। ਉਹਨਾਂ ਹਿੰਮਤ ਜੁਟਾ ਕੇ ਕਿਹਾ, ਹਾਂ ਹਾਂ ਪੁੱਤ, ਮੈਂ ਠੀਕ ਹਾਂ। ਉਹਨਾਂ ਦੀ ਜ਼ੁਬਾਨ ਵੀ ਲੜਖੜਾ ਰਹੀ ਸੀ। ਇੰਨਾ ਸੁਣਦੇ ਹੀ ਦੀਪੀ ਦੇ ਨਾਲ ਬਾਕੀ ਸਭ ਦੇ ਚਿਹਰੇ ਤੇ ਵੀ ਮੁਸਕਾਨ ਆ ਗਈ। ਬਲਦੇਵ ਸਿੰਘ ਵੀ ਸਟ੍ਰੈਚਰ ਨੂੰ ਇੱਕ ਪਾਸੇ ਤੋਂ ਧੱਕਾ ਲਗਾ ਰਿਹਾ ਸੀ। ਜਸਮੇਲ ਵੀ ਨਾਲ-ਨਾਲ ਚੱਲ ਰਹੀ ਸੀ। ਉਸਨੇ ਕੰਬਲ ਚਾਦਰਾਂ ਚੁੱਕੀਆਂ ਹੋਈਆਂ ਸਨ। ਦੀਪੀ ਨੇ ਵੀ ਆਪਣੀ ਕਵਾਂਚ ਮੈਰੂਨ ਰੰਗ ਦਾ ਲੰਬੇ ਤਣੇ ਵਾਲਾ ਪਰਸ ਤੇ ਦੂਜੇ ਹੱਥ 'ਚ ਪਾਣੀ ਦੀ ਬੋਤਲ ਫੜੀ ਹੋਈ ਸੀ। ਗਰੇਵਾਲ ਸਾਹਿਬ ਨੂੰ ਸਪੈਸ਼ਲ ਰੂਮ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਇੱਕ ਉੱਚੇ ਸਾਰੇ ਬੈੱਡ ਤੇ ਉਹਨਾਂ ਨੂੰ ਲਟਾ ਦਿੱਤਾ ਤੇ ਕੋਲ ਪਈ ਲੋਹੇ ਦੀ ਉੱਚੀ ਮੇਜ਼ ਤੇ ਉਹਨਾਂ ਦੀ ਫਾਈਲ ਤੇ ਦਵਾਈਆਂ ਰੱਖ ਦਿੱਤੀਆਂ। ਇੱਕ ਨਰਸ ਆ ਕੇ ਉਹਨਾਂ ਨੂੰ ਦਵਾਈਆਂ ਬਾਰੇ ਸਮਝਾ ਕੇ ਚਲੀ ਗਈ। ਕਮਰੇ ਵਿੱਚ ਇੱਕ ਹੋਰ ਬੈੱਡ ਵੀ ਲੱਗਾ ਹੋਇਆ ਸੀ ਤੇ ਸਹੂਲਤ ਲਈ ਦੋ ਕੁਰਸੀਆਂ ਵੀ ਸਨ। ਗਰੇਵਾਲ ਸਾਹਿਬ ਸ਼ਾਇਦ ਦਵਾਈ ਦੇ ਨਸ਼ੇ ਕਰਕੇ ਸੁੱਤੇ ਪਏ ਸਨ। ਉਹਨਾਂ ਨੇ ਉਹਨਾਂ ਨੂੰ ਬੁਲਾਉਣਾ ਉਚਿਤ ਨਾ ਸਮਝਿਆ। ਇਸੇ ਕਰਕੇ ਦੀਪੀ ਤੇ ਜਸਮੇਲ ਕਮਰੇ ਵਿੱਚ ਪਏ ਦੂਜੇ ਬੈੱਡ ਤੇ ਬੈਠ ਗਈਆਂ ਤੇ ਬਲਦੇਵ ਸਿੰਘ ਕਿਸੇ ਨੂੰ ਪੁੱਛ ਕੇ ਕੰਟੀਨ ਵੱਲ ਨੂੰ ਹੋ ਤੁਰਿਆ। ਉਹ ਕਮਰਾ ਨੰਬਰ ਦੱਸ ਕੇ ਕੰਟੀਨ ਵਾਲੇ ਨੂੰ ਚਾਹ ਭੇਜਣ ਨੂੰ ਕਹਿ ਕੇ ਆ ਰਿਹਾ ਸੀ ਤਾਂ ਉਸ ਨੇ ਸਾਹਮਣੇ ਤੋਂ ਸੁੱਖੀ ਤੇ ਉਸ ਦਾ ਬੇਟਾ ਆਉਂਦੇ ਦਿਖੇ, ਜੋ ਕਿਸੇ ਨੂੰ ਪੁੱਛ ਰਹੇ ਸਨ। ਬਲਦੇਵ ਸਿੰਘ ਉਹਨਾਂ ਨੂੰ ਉਸੇ ਕਮਰੇ ਵਿੱਚ ਲੈ ਗਿਆ। ਦੀਪੀ ਸੁੱਖੀ ਨੂੰ ਦੇਖ ਖੁਸ਼ ਹੋ ਗਈ, ਪਰ ਸੁੱਖੀ ਆਪਣੇ ਪਿਤਾ ਨੂੰ ਬੇਹੋਸ਼ੀ ਦੀ ਹਾਲਤ 'ਚ ਦੇਖ ਰੋਣ ਲੱਗ ਗਈ। ਉਸ ਨੂੰ ਬਹੁਤ ਮੁਸ਼ਕਿਲ ਨਾਲ ਚੁੱਪ ਕਰਵਾਇਆ। ਉਹ ਹਟਕੋਰੇ ਲੈ ਲੈ ਰੋ ਰਹੀ ਸੀ, ਕਿਉਂਕਿ ਸ਼ਿੰਦੇ ਤੋਂ ਬਾਅਦ ਉਸ ਨੂੰ ਆਪਣੇ ਪਿਤਾ ਦਾ ਬਹੁਤ ਸਹਾਰਾ ਸੀ। ਉਹ ਵੀ ਹਰ ਧੀ ਵਾਂਗ ਆਪਣੇ ਪਿਤਾ ਦਾ ਬਹੁਤ ਮੋਹ ਕਰਦੀ ਸੀ। ਸੁੱਖੀ ਨੇ ਜਦੋਂ ਆਪਣੇ ਸੁੱਤੇ ਪਏ ਪਿਤਾ ਦਾ ਚਿਹਰਾ ਦੇਖਿਆ, ਉਸ ਨੂੰ ਬਹੁਤ ਹੀ ਕਮਜ਼ੋਰ ਲੱਗੇ। ਉਹਨਾਂ ਦਾ ਚਿਹਰਾ ਪੀਲਾ ਭੋਕ ਦਿਖਾਈ ਦੇ ਰਿਹਾ ਸੀ, ਜੋ ਇਸ ਉਮਰੇ ਵੀ ਧੁੱਪ 'ਚ ਬੈਠਣ ਨਾਲ ਦਗਦਗ ਕਰਦਾ ਸੀ। ਇੰਨੇ ਨੂੰ ਬਲਦੇਵ ਸਿੰਘ ਦੇ ਨਾਲ ਹੀ ਚਾਹ ਵਾਲਾ ਵੀ ਆ ਗਿਆ। ਐਸੇ ਮਾਹੌਲ ਵਿੱਚ ਬੇਸ਼ੱਕ ਕੁਝ ਖਾਣ ਪੀਣ ਨੂੰ ਦਿਲ ਨਹੀਂ ਕਰਦਾ, ਪਰ ਖੜੇ ਰਹਿਣ ਲਈ ਤੇ ਆਪਣੇ ਆਪ ਨੂੰ ਠੀਕ ਰੱਖਣ ਲਈ ਢਿੱਡ ਨੂੰ ਚੋਖ ਦੇਣਾ ਹੀ ਪੈਂਦਾ। ਉਹਨਾਂ ਸਭ ਨੇ ਇੱਕ ਦੂਜੇ ਨਾਲ ਗੱਲਾਂ ਕਰਦਿਆਂ ਚਾਹ ਪੀਤੀ। ਦੀਪੀ ਬਲਦੇਵ ਸਿੰਘ ਨੂੰ ਕਹਿਣ ਲੱਗੀ, ਜੀਜਾ ਜੀ, ਤੁਹਾਨੂੰ ਪਾਪਾ ਠੀਕ ਲੱਗਦੇ ਨੇ? ਮੈਨੂੰ ਤਾਂ ਬਹੁਤਾ ਡਰ ਜਿਹਾ ਲੱਗ ਰਿਹਾ। ਬਲਦੇਵ ਸਿੰਘ, ਕਿਉਂ, ਕੀ ਹੋਇਆ? ਦੀਪੀ, ਜਦੋਂ ਉਹ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਆ ਰਹੇ ਸਨ ਤਾਂ ਉਹਨਾਂ ਦਾ ਚਿਹਰਾ ਬਿਲਕੁਲ ਪੀਲਾ ਹੋਇਆ ਪਿਆ ਸੀ। ਬੁੱਲ ਕੁਝ ਕਹਿਣਾ ਚਾਹੁੰਦੇ ਹੋਏ ਵੀ ਕਹਿ ਨਾ ਸਕੇ। ਬਲਦੇਵ ਸਿੰਘ, ਆਪਰੇਸ਼ਨ ਹੋਇਆ ਉਹਨਾਂ ਦਾ, ਕਈ ਪ੍ਰਕਾਰ ਦੀਆਂ ਦਵਾਈਆਂ ਦਿੱਤੀਆਂ ਹੋਈਆਂ ਨੇ, ਇੰਜੈਕਸ਼ਨ ਲੱਗੇ ਨੇ, ਉਹਨਾਂ ਦਾ ਹੀ ਅਸਰ ਹੈ। ਵੈਸੇ ਵੀ ਇਸ ਉਮਰੇ ਦਰਦ ਸਹਿਣਾ ਬਹੁਤ ਮੁਸ਼ਕਿਲ ਹੈ। ਦੀਪੀ, ਤੁਸੀਂ ਮੇਰੀ ਗੱਲ ਨਹੀਂ ਸਮਝੇ। ਜਿਵੇਂ ਪਾਪਾ ਜੀ ਦਾ ਬੀਪੀ ਹਾਈ ਰਹਿੰਦਾ, ਕਿਤੇ ਅੰਦਰ ਹਾਰਟ ਅਟੈਕ ਤਾਂ ਨਹੀਂ? ਜਸਮੇਲ ਕੌਰ, ਹੈਂ, ਲੈ ਦੱਸ, ਤੂੰ ਪਾਗਲ ਤਾਂ ਨਹੀਂ ਹੋ ਗਈ? ਕੀ ਬੋਲੀ ਜਾਨੀ ਆ? ਸੁੱਖੀ, ਹਾਂ ਦੀਦੀ, ਮੈਨੂੰ ਵੀ ਬਹੁਤ ਕਮਜ਼ੋਰ ਲੱਗ ਰਹੇ ਹਨ ਪਾਪਾ ਜੀ। ਬਲਦੇਵ ਸਿੰਘ, ਜੇ ਕੋਈ ਐਵੇਂ ਦੀ ਗੱਲ ਹੁੰਦੀ, ਡਾਕਟਰ ਵੀ ਤਾਂ ਕੁਝ ਦੱਸਦੇ ਆਪਾਂ ਨੂੰ। ਤੇਰੇ ਸਾਹਮਣੇ ਡਾਕਟਰ ਨੇ ਕਿਹਾ ਤਾਂ ਸੀ ਕਿ ਆਪਰੇਸ਼ਨ ਸਫਲ ਹੋ ਗਿਆ ਹੈ। ਦੀਪੀ, ਉਹ ਤਾਂ ਸਾਰੇ ਹੀ ਕਹਿ ਦਿੰਦੇ ਨੇ ਜੀਜਾ ਜੀ, ਮੈਂ ਕਰਦੀ ਹਾਂ ਗੱਲ ਜਾ ਕੇ ਡਾਕਟਰ ਨਾਲ, ਤੁਸੀਂ ਵੀ ਚੱਲੋ ਮੇਰੇ ਨਾਲ।
ਬਲਦੇਵ ਸਿੰਘ, ਉਹ ਤਾਂ ਹੁਣੇ-ਹੁਣੇ ਕਿਤੇ ਚਲੇ ਗਏ, ਮੈਂ ਦੇਖਿਆ ਸੀ ਉਹਨਾਂ ਨੂੰ ਜਾਂਦੇ ਹੋਏ ਜਦੋਂ ਚਾਹ ਲੈਣ ਗਿਆ ਸੀ। ਕੁਝ ਦੇਰ ਬਾਅਦ ਉਹਨਾਂ ਦੇ ਕਮਰੇ ਵਿੱਚ ਦੋ ਮੁੰਡੇ ਆਏ ਜੋ ਡਾਕਟਰ ਸਾਹਿਬ ਦੇ ਨਾਲ ਹੀ ਆਪਰੇਸ਼ਨ ਥੀਏਟਰ ਵਿੱਚ ਸਨ। ਉਹ ਗਰੇਵਾਲ ਸਾਹਿਬ ਨੂੰ ਸੁੱਤੇ ਦੇਖ ਮੁੜਨ ਲੱਗੇ ਤਾਂ ਦੀਪੀ ਨੇ ਉਹਨਾਂ ਨੂੰ ਰੋਕ ਕੇ ਪੁੱਛਿਆ ਕਿ ਸਾਡੇ ਪਾਪਾ ਜੀ ਨੂੰ ਅੰਦਰ ਕੋਈ ਪ੍ਰੋਬਲਮ ਤਾਂ ਨਹੀਂ ਆਈ ਸੀ? ਮੇਰਾ ਮਤਲਬ ਬੀਪੀ ਵਗੈਰਾ ਠੀਕ ਸੀ ਉਹਨਾਂ ਦਾ? ਹਾਂਜੀ ਮੈਡਮ, ਬਿਲਕੁਲ ਠੀਕ ਸਨ ਸਰ। ਅੰਦਰ ਤਾਂ ਕੋਈ ਵੀ ਦਿੱਕਤ ਨਹੀਂ ਸੀ ਆਈ। ਤੁਸੀਂ ਘਬਰਾਓ ਨਾ, ਦਵਾਈਆਂ ਦਾ ਅਸਰ ਹੈ। ਜਿੰਨੀ ਦੇਰ ਟਿਕੇ ਰਹਿਣਗੇ ਦਰਦ ਤੋਂ ਬਚੇ ਰਹਿਣਗੇ। ਬਾਕੀ ਜੇ ਕੋਈ ਤਕਲੀਫ ਹੋਈ ਅਸੀਂ ਉਹ ਪੰਜ ਨੰਬਰ ਕਮਰੇ 'ਚ ਬੈਠੇ ਹਾਂ। ਇੰਨਾ ਆਖ ਉਹ ਚਲੇ ਗਏ। ਗਰੇਵਾਲ ਸਾਹਿਬ ਦੇ ਉੱਠਣ ਦੀ ਉਡੀਕ 'ਚ ਸਾਰੇ ਬੈਠੇ ਸਨ। ਉਹ ਸਾਰੇ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਸਨ, ਪਰ ਉਹ ਕਦੀ-ਕਦੀ ਹਾਏ ਹਾਏ ਹਮ ਹਮ ਦੀ ਆਵਾਜ਼ ਕਰਦੇ ਤੇ ਫੇਰ ਸੌਂ ਜਾਂਦੇ। ਇਹ ਤਾਂ ਉਹੀ ਜਾਣਦੇ ਸਨ ਕਿ ਕਿੰਨੀ ਕੁ ਤਕਲੀਫ ਉਹ ਝੱਲ ਰਹੇ ਸਨ। ਉਹਨਾਂ ਦੀ ਤਕਲੀਫ ਦੇਖ ਸਭ ਦੇ ਦਿਲੋਂ ਵੀ ਹੋਕ ਉੱਠਦੀ, ਇੱਕ ਤੜਫ ਉੱਠਦੀ। ਉਹ ਤਿੰਨੋਂ ਭੈਣਾਂ ਬੈੱਡ ਤੋਂ ਉੱਠ ਕੇ ਖੜੀਆਂ ਹੋ ਜਾਂਦੀਆਂ। ਅਖੀਰ ਸ਼ਾਮ ਨੂੰ ਚਾਰ ਕੁ ਵਜੇ ਉਹਨਾਂ ਅੱਖਾਂ ਖੋਲ੍ਹੀਆਂ। ਸੁੱਖੀ ਬੈੱਡ ਤੇ ਪਿਆਂ ਨੂੰ ਹੀ ਸਤਿ ਸ਼੍ਰੀ ਅਕਾਲ ਆਖ ਉਹਨਾਂ ਦੇ ਗਲ ਨਾਲ ਲੱਗ ਗਈ ਤੇ ਭਿੱਜੀਆਂ ਅੱਖਾਂ ਨਾਲ ਪੁੱਛਣ ਲੱਗੀ, ਠੀਕ ਹੋ ਤੁਸੀਂ ਪਾਪਾ ਜੀ? ਕਿਵੇਂ ਮਹਿਸੂਸ ਕਰ ਰਹੇ ਹੋ? ਠੀਕ ਹਾਂ ਪੁੱਤ, ਕਮਜ਼ੋਰੀ ਮਹਿਸੂਸ ਹੋ ਰਹੀ ਆ, ਅੱਖਾਂ 'ਚ ਨੀਂਦ ਭਰੀ ਹੋਈ ਆ। ਤੂੰ ਦੱਸ ਕਦੋਂ ਆਈ? ਬੱਚੇ ਠੀਕ ਹਨ? ਉਹਨਾਂ ਦੁੱਖ ਤਕਲੀਫ 'ਚ ਹੁੰਦਿਆਂ ਵੀ ਮੱਧਮ ਆਵਾਜ਼ ਵਿੱਚ ਉਸ ਦਾ ਹਾਲ ਚਾਲ ਪੁੱਛਿਆ। ਠੀਕ ਹਾਂ ਪਾਪਾ ਜੀ, ਸਭ ਠੀਕ ਹਨ, ਪਰ ਤੁਸੀਂ? ਉਹ ਬੋਲਦੀ ਚੁੱਪ ਹੋ ਗਈ। ਕੋਈ ਗੱਲ ਨਹੀਂ ਪੁੱਤ, ਜਲਦੀ ਹੋ ਜਾਣਾ ਠੀਕ। ਹੁਣ ਮੇਰੇ ਬੱਚੇ ਮੇਰੇ ਕੋਲ ਹਨ। ਉਹਨਾਂ ਧੱਕੇ ਨਾਲ ਹਲਕੀ ਜਿਹੀ ਮੁਸਕਾਨ ਚਿਹਰੇ ਤੇ ਲਿਆਂਦੀ। ਪਾਪਾ ਜੀ, ਕੁਝ ਖਾਣ ਪੀਣ ਨੂੰ ਦਿਲ ਕਰਦਾ? ਦੱਸੋ ਕੀ ਪੀਣਾ ਤੁਸੀਂ, ਜੂਸ ਜਾਂ ਚਾਹ? ਕੋਲ ਖੜੀ ਦੀਪੀ ਨੇ ਪੁੱਛਿਆ। ਜੂਸ ਤਾਂ ਮੈਂ ਦਿਨ 'ਚ ਹੀ ਪੀਂਦਾ ਹਾਂ, ਸਾਢੇ ਚਾਰ ਵੱਜ ਗਏ, ਹੁਣ ਤਾਂ ਚਾਹ ਹੀ ਪੀਵਾਂਗਾ। ਉਹਨਾਂ ਦੀ ਨਿਗਾਹ ਸਾਹਮਣੇ ਟੰਗੇ ਵਾਲੇ ਕਲੌਕ ਤੇ ਪਈ। ਸੁੱਖੀ ਦਾ ਬੇਟਾ ਆਕਾਸ਼ਦੀਪ ਆਪਣੀ ਵੱਡੀ ਮਾਸੀ ਜਸਮੇਲ ਕੌਰ ਦੇ ਕਹਿਣ ਤੇ ਦੁੱਧ ਲੈਣ ਚਲਾ ਗਿਆ, ਕਿਉਂਕਿ ਕਮਰੇ ਦੇ ਇੱਕ ਪਾਸੇ ਕਿਚਨ ਬਣਾਈ ਹੋਈ ਸੀ। ਉੱਥੇ ਇੱਕ ਹੀਟਰ ਪਿਆ ਸੀ, ਨਾਲੇ ਕੁਝ ਬਰਤਨ ਵੀ। ਇਸ ਕਰਕੇ ਉਹਨਾਂ ਉੱਥੇ ਹੀ ਸਮਾਨ ਮੰਗਵਾ ਕੇ ਚਾਹ ਬਣਾ ਕੇ ਆਪਣੇ ਪਿਤਾ ਜੀ ਨੂੰ ਦੇ ਦਿੱਤੀ। ਆਕਾਸ਼ਦੀਪ ਨੇ ਉਹਨਾਂ ਨੂੰ ਸਹਾਰਾ ਦਿੱਤਾ ਹੋਇਆ ਸੀ ਤੇ ਦੀਪੀ ਉਹਨਾਂ ਦੇ ਮੂੰਹ ਵਿੱਚ ਚਮਚ ਨਾਲ ਚਾਹ ਪਾ ਰਹੀ ਸੀ, ਬਿਲਕੁਲ ਬੱਚਿਆਂ ਵਾਂਗ। ਬਲਦੇਵ ਸਿੰਘ ਨੂੰ ਕੋਈ ਕੰਮ ਆ ਗਿਆ ਸੀ, ਉਹ ਘਰ ਚਲਾ ਗਿਆ ਸੀ। ਚਾਹ ਵਿੱਚ ਦੋ ਬਿਸਕਿਟ ਪਾ ਕੇ ਨਰਮ ਜਿਹੇ ਕਰਕੇ ਦੀਪੀ ਨੇ ਉਹਨਾਂ ਦੇ ਮੂੰਹ ਵਿੱਚ ਪਾਈ। ਉਹਨਾਂ ਮੁਸ਼ਕਿਲ ਨਾਲ ਲੰਘਾਏ ਤੇ ਪੈਣ ਨੂੰ ਕਿਹਾ। ਆਕਾਸ਼ਦੀਪ ਨੇ ਬੈੱਡ ਘੁਮਾ ਕੇ ਹੌਲੀ-ਹੌਲੀ ਨੀਵਾਂ ਕਰ ਦਿੱਤਾ ਤੇ ਆਪਣੇ ਨਾਨਾ ਜੀ ਦਾ ਮੂੰਹ ਵੀ ਸਾਫ਼ ਕਰ ਦਿੱਤਾ।
ਅਜੇ ਪੰਜ ਕੁ ਮਿੰਟ ਹੀ ਹੋਏ ਸਨ ਕਿ ਉਹਨਾਂ ਨੂੰ ਉਲਟੀ ਆ ਗਈ। ਉਹਨਾਂ ਆਕਾਸ਼ਦੀਪ ਨੂੰ ਆਵਾਜ਼ ਮਾਰੀ, ਜਲਦੀ ਆਈਂ ਪੁੱਤ ਆਕਾਸ਼। ਸੁੱਖੀ ਨੇ ਫਟਾਫਟ ਰਸੋਈ ਵਿੱਚੋਂ ਇੱਕ ਡੋਂਗਾ ਜਿਹਾ ਲਿਆਂਦਾ ਤੇ ਉਹਨਾਂ ਦੇ ਮੂੰਹ ਅੱਗੇ ਕਰ ਦਿੱਤਾ। ਮੁੰਡੇ ਨੇ ਸਹਾਰਾ ਦਿੱਤਾ, ਉਹਨਾਂ ਦਾ ਮੂੰਹ ਆਪਣੇ ਹੱਥ ਨਾਲ ਸਾਫ਼ ਕਰਕੇ ਫੇਰ ਲਟਾ ਦਿੱਤਾ। ਦੀਪੀ ਭੱਜ ਕੇ ਡਾਕਟਰ ਨੂੰ ਦੱਸਣ ਗਈ। ਉਹਨਾਂ ਇੱਕ ਨਰਸ ਭੇਜੀ ਤੇ ਉਸਨੇ ਦਵਾਈ ਲਿਖ ਕੇ ਦੇ ਦਿੱਤੀ। ਫਿਰ ਉਹ ਕੁਝ ਠੀਕ ਹੋਏ। ਦੀਪੀ ਨੇ ਕਿਹਾ, ਪਾਪਾ ਜੀ, ਮੈਂ ਸੁੱਖੀ ਦੀਦੀ ਨੂੰ ਛੱਡ ਆਵਾਂ ਤੇ ਰਾਤ ਦੀ ਰੋਟੀ ਵੀ ਬਣਵਾ ਕੇ ਲੈ ਆਵਾਂ। ਉਨੀ ਦੇਰ ਜਸਮੇਲ ਦੀਦੀ ਤੇ ਆਕਾਸ਼ਦੀਪ ਇੱਥੇ ਹੀ ਹਨ। ਨਹੀਂ ਦੀਪੀ, ਸੁੱਖੀ ਤੇ ਆਕਾਸ਼ਦੀਪ ਮੇਰੇ ਕੋਲ ਰਹਿਣਗੇ। ਮੈਂ ਕਈ ਜ਼ਰੂਰੀ ਗੱਲਾਂ ਕਰਨੀਆਂ ਨੇ ਉਸ ਦੇ ਨਾਲ। ਤੂੰ ਘਰ ਜਾ ਤੇ ਆਰਾਮ ਕਰ, ਉਹਨਾਂ ਹੌਲੀ-ਹੌਲੀ ਬੋਲਦਿਆਂ ਕਿਹਾ। ਪਾਪਾ ਜੀ, ਸੁੱਖੀ ਦੀਦੀ ਠੀਕ ਨਹੀਂ ਹਨ। ਮੈਂ ਤਾਂ ਕਿਹਾ ਸੀ ਕਿ ਰਾਤ ਤੁਹਾਡੇ ਕੋਲ ਮੈਂ ਰੁਕ ਜਾਵਾਂਗੀ। ਸੁੱਖੀ ਨੇ ਦੀਪੀ ਦੀ ਬਾਂਹ ਫੜ ਕੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ। ਨਹੀਂ ਨਹੀਂ, ਸੁੱਖੀ ਤੇ ਆਕਾਸ਼ਦੀਪ ਦੋਨੋਂ ਮੇਰੇ ਕੋਲ ਰਹਿਣਗੇ, ਬਾਕੀ ਘਰ ਜਾ। ਤੇਰੀ ਮਾਂ ਵੀ ਉਡੀਕਦੀ ਹੋਵੇਗੀ। ਉਹਨਾਂ ਨੂੰ ਆਪਣੇ ਬੱਚਿਆਂ ਦੇ ਨਾਲ ਪਤਨੀ ਦੀ ਵੀ ਫਿਕਰ ਸਤਾ ਰਹੀ ਸੀ। ਦੀਪੀ ਆਪਣੇ ਪਾਪਾ ਜੀ ਦਾ ਕਿਹਾ ਨਹੀਂ ਮੋੜ ਸਕਦੀ ਸੀ। ਉਹਨਾਂ ਜਸਮੇਲ ਕੌਰ ਨੂੰ ਉਸ ਦੇ ਘਰ ਛੱਡ ਆਪ ਵੀ ਘਰ ਚਲੇ ਗਏ। ਘਰ ਪਹੁੰਚਣ ਤੇ ਉਹ ਆਪਣੀ ਮਾਂ ਕੁਲਜੀਤ ਕੌਰ ਨੂੰ ਘੁੱਟ ਕੇ ਗਲ ਲਗਾ ਕੇ ਮਿਲੇ ਤੇ ਉਸਦੇ ਹੰਝੂ ਮਾਂ ਦੇ ਮੋਢਿਆਂ ਤੇ ਡਿੱਗੇ ਤੇ ਉਹ ਹੌਸਲਾ ਰੱਖਦੀ ਹੋਈ ਬੋਲੀ, ਕੋਈ ਗੱਲ ਨਹੀਂ ਧੀਏ, ਘਬਰਾ ਨਾ, ਹੋ ਜਾਣਾ ਠੀਕ। ਤੁਹਾਡੇ ਪਾਪਾ ਜੀ ਨੇ ਵੀ, ਮੈਂ ਵੀ ਹੋ ਜਾਣਾ ਠੀਕ। ਆ ਦੇਖ, ਇਸ ਪੁੱਤ ਨੇ ਕਰ ਦੇਣਾ ਮੈਨੂੰ ਠੀਕ। ਕਿਉਂ ਪੁੱਤ, ਕਰੇਗਾ ਨਾ ਮੈਨੂੰ ਠੀਕ? ਕੁਲਜੀਤ ਕੌਰ ਫਿਜ਼ੀਓਥੈਰੇਪੀ ਕਰਵਾਉਣ ਵਾਲੇ ਮੁੰਡੇ ਵੱਲ ਹੱਥ ਕਰਕੇ ਬੋਲੀ। ਹਾਂਜੀ ਹਾਂਜੀ ਬੀਜੀ, ਮੈਂ ਬਾਪੂ ਜੀ ਨੂੰ ਵੀ ਠੀਕ ਕਰ ਦੇਵਾਂਗਾ ਫਿਜ਼ੀਓਥੈਰੇਪੀ ਨਾਲ। ਬਸ ਅਗਲੇ ਹਫ਼ਤੇ ਤੱਕ ਤੁਸੀਂ ਵੀ ਸਹਾਰਾ ਲੈ ਕੇ ਚੱਲਣ ਲੱਗ ਜਾਣਾ। ਉਸਨੇ ਹੋਰ ਹੌਸਲਾ ਦੇ ਦਿੱਤਾ। ਦੀਪੀ ਦੇ ਮੂੰਹ ਤੇ ਵੀ ਆਪਣੀ ਮਾਂ ਦੀ ਮੁਸਕਾਨ ਦੇ ਨਾਲ ਮੁਸਕਾਨ ਆ ਗਈ। ਉਸਨੇ ਇੱਕ ਵਾਰ ਫਿਰ ਆਪਣੀ ਮਾਂ ਨੂੰ ਜੱਫੀ ਪਾਈ ਤੇ ਕੱਪੜੇ ਬਦਲਣ ਚਲੀ ਗਈ। ਕੁਝ ਦੇਰ ਮਗਰੋਂ ਉਹ ਫਿਰ ਉੱਥੇ ਹੀ ਆ ਬੈਠੀ ਤੇ ਤਕਦੀਰ ਵੀ ਚਾਹ ਬਣਾਈ ਲਈ। ਫਿਰ ਸਭ ਨੇ ਇਕੱਠਿਆਂ ਬੈਠ ਚਾਹ ਪੀਤੀ। ਫਿਜ਼ੀਓਥੈਰੇਪੀ ਵਾਲੇ ਦੇ ਜਾਣ ਮਗਰੋਂ ਕੁਲਜੀਤ ਫੇਰ ਦੀਪੀ ਨੂੰ ਪੁੱਛਣ ਲੱਗੀ, ਕਿਵੇਂ ਸੀ ਤੇਰੇ ਡੈਡੀ ਪੁੱਤ? ਉਹਨਾਂ ਨੂੰ ਕਹਿਣਾ ਸੀ ਮੇਰੀ ਫਿਕਰ ਨਾ ਕਰਨ, ਆਪ ਜਲਦੀ ਹੀ ਠੀਕ ਹੋ ਜਾਣ ਤੇ ਘਰ ਆ ਜਾਣ। ਕੀ ਕਹਿੰਦਾ ਸੀ ਡਾਕਟਰ? ਕੁਲਜੀਤ ਕੌਰ ਨੇ ਕਈ ਸਵਾਲ ਇਕੱਠੇ ਹੀ ਕਰ ਦਿੱਤੇ। ਪਾਪਾ ਜੀ ਠੀਕ ਹਨ ਮੰਮੀ ਜੀ, ਆਪਰੇਸ਼ਨ ਵੀ ਠੀਕ ਠਾਕ ਹੋ ਗਿਆ ਸੀ। ਸੁੱਖੀ ਦੀਦੀ ਤੇ ਉਹਨਾਂ ਦਾ ਬੇਟਾ ਆਕਾਸ਼ਦੀਪ ਵੀ ਆ ਗਏ। ਪਾਪਾ ਨੇ ਸੁੱਖੀ ਤੇ ਉਸਦੇ ਮੁੰਡੇ ਨੂੰ ਉੱਥੇ ਹੀ ਰੋਕ ਲਿਆ ਤੇ ਸਾਨੂੰ ਘਰ ਭੇਜ ਦਿੱਤਾ। ਕਹਿੰਦੇ ਆਪਣੀ ਮਾਂ ਦਾ ਖਿਆਲ ਰੱਖਿਓ ਤੇ ਡਾਕਟਰ ਨੇ ਕਿਹਾ ਕਿ ਤਿੰਨ ਚਾਰ ਦਿਨ ਤੱਕ ਛੁੱਟੀ ਮਿਲੇਗੀ।
ਇੱਕੋ ਸਾਏ ਦੀਪੀ ਕਿੰਨਾ ਕੁਝ ਬੋਲ ਗਈ। ਉੱਥੇ ਤਾਂ ਆਪਣਾ ਖਿਆਲ ਕਰਨ, ਉਹਨਾਂ ਨੂੰ ਕਹਿ ਦੇਵੀਂ ਮੰਮੀ ਬਿਲਕੁਲ ਠੀਕ ਆ, ਤੁਸੀਂ ਵੀ ਜਲਦੀ ਠੀਕ ਹੋ ਕੇ ਘਰ ਆ ਜਾਓ। ਕੁਲਜੀਤ ਕੌਰ ਦੇ ਬੋਲਾਂ 'ਚ ਵੀ ਆਪਣੇ ਹਮਸਫਰ ਪ੍ਰਤੀ ਪਿਆਰ ਤੇ ਫਿਕਰ ਸਾਫ਼ ਝਲਕਦਾ ਸੀ। ਮੰਮੀ ਜੀ, ਤੁਹਾਡੀ ਪਾਪਾ ਜੀ ਨਾਲ ਗੱਲ ਹੀ ਕਰਵਾ ਦਿੰਨੀ ਆ, ਕਹਿੰਦੇ ਨੇ ਸੁੱਖੀ ਦੇ ਫੋਨ ਤੇ ਵੀਡੀਓ ਕਾਲ ਲਗਾ ਦਿੱਤੀ ਤੇ ਪਾਪਾ ਤੇ ਮੰਮੀ ਨੂੰ ਇੱਕ ਦੂਜੇ ਨੂੰ ਦਿਖਾ ਦਿੱਤਾ ਤੇ ਫੋਨ ਕੁਲਜੀਤ ਕੌਰ ਦੇ ਮੂਹਰੇ ਕਰ ਦਿੱਤਾ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਜੀਤਾ ਦੋਵੇਂ ਹੱਥ ਜੋੜਦੀ ਹੀ ਬੋਲੀ। ਗਰੇਵਾਲ ਸਾਹਿਬ ਦੇ ਸਰਾਣੇ ਨੂੰ ਥੋੜਾ ਉੱਚਾ ਕਰ ਦਿੱਤਾ ਤੇ ਉਹਨਾਂ ਨੇ ਵੀ ਹੱਥ ਜੋੜ ਦਿੱਤੇ। ਇਧਰੋਂ ਸੁੱਖੀ ਨੇ ਫੋਨ ਫੜਿਆ ਹੋਇਆ ਸੀ। ਕੀ ਹਾਲ ਆ ਜੀਤਾ? ਮੇਰੀ ਫਿਕਰ ਨਾ ਕਰੀਂ ਭੋਰਾ ਵੀ, ਮੈਂ ਆ ਜਾਣਾ ਪਰਸੋਂ ਘਰ, ਤਕੜੀ ਰਹੀਂ ਤੂੰ, ਉਹ ਆਪਣਾ ਦਰਦ ਛੁਪਾਉਂਦੇ ਹੋਏ ਬੋਲੀ। ਕੋਲ ਖੜੀ ਸੁੱਖੀ ਰੋਣ ਲੱਗੀ। ਉਧਰ ਦੀਪੀ ਵੀ ਮਾਂ ਪਿਓ ਦੋਵਾਂ ਦੀ ਬੇਵਸੀ ਤੇ ਅੱਖਾਂ ਭਰ ਖੜੀ ਸੀ। ਤਕਦੀਰ ਆਪਣੀ ਨਾਨੀ ਦੇ ਮੋਢੇ ਫੜੀ ਉਹਨਾਂ ਦੇ ਪਿੱਛੇ ਖੜੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਹੀ ਭਾਗ ਸੁਣਨ ਦੇ ਲਈ। ਬਨੇ ਰਹੋ ਚੈਨਲ ਦੇ ਨਾਲ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਸਤਿ ਸ਼੍ਰੀ ਅਕਾਲ।